ਸਤਿ ਸ਼੍ਰੀ ਅਕਾਲ ਜੀ। ਅਹ ਜਿਹੜੀਆਂ ਮੇਰੀਆਂ ਭੈਣਾਂ ਬਾਰ-ਬਾਰ ਡਿਮਾਂਡ ਕਰ ਰਹੀਆਂ ਸੀ ਵੀ ਆਪਾਂ ਨੂੰ ਹੈਂਡ ਵਰਕ ਤੋਂ ਹਟ ਕੇ ਡਿਜ਼ਾਈਨ ਚਾਹੀਦੇ ਆ, ਅਸੀਂ ਉਹਨਾਂ ਲਈ ਆਰੀ ਵਰਕ ਦੇ ਡਿਜ਼ਾਈਨ ਰੈਡੀ ਕੀਤੇ ਹੈ। ਜੋ ਆਪਾਂ ਤੁਸੀਂ ਦੇਖ ਰਹੇ ਹੋ, ਦੁਪੱਟਾ ਵਿਸਕੋਸ ਔਰਗੈਂਜ਼ਾ ਦੇ ਉੱਪਰ ਫੋਰ ਸਾਈਡ ਆਰੀ ਵਰਕ ਕੀਤਾ ਗਿਆ ਹੈ ਔਰ ਵਿੱਚ ਕਾਫੀ ਹੈਵੀ ਦੁਪੱਟੇ ਦੇ ਵਿੱਚ ਆਪਾਂ ਦੇਖ ਰਹੇ ਹਾਂ ਵਰਕ ਕਾਫੀ ਹੈਵੀ ਹੈ। ਔਰ ਜੋ ਇਹਦੇ ਨਾਲ ਆਪਾਂ ਅਚਕਨ ਸਟਾਈਲ ਦੇ ਵਿੱਚ ਸ਼ਰਟ ਰੈਡੀ ਕੀਤੀ ਹੈ, ਹੈਂਡ ਵਰਕ ਪਲੱਸ ਆਰੀ ਵਰਕ ਨਾਲ ਇਹ ਸੂਟ ਜੋ ਆਪਾਂ ਸਪੈਸ਼ਲ ਬ੍ਰਾਈਡਲ ਭੈਣਾਂ ਲਈ ਰੈਡੀ ਕੀਤੇ ਨੇ। ਇਸ ਤੋਂ ਇਲਾਵਾ ਬਾਕੀ ਭੈਣਾਂ ਵੀ ਇਹਨਾਂ ਨੂੰ ਬਾਏ ਕਰ ਸਕਦੀਆਂ ਨੇ। ਇਹਦੇ ਨਾਲ ਜੋ ਫਸਟ ਸੂਟ ਹੈ, ਉਹਦੇ ਨਾਲ ਆਪਾਂ ਕਰੇਪ ਦੀ ਬਾਟਮ ਰੈਡੀ ਕੀਤੀ ਹੈ। ਬਾਟਮ ਦੇ ਉੱਪਰ ਵੀ ਕਾਫੀ ਸੋਹਣਾ ਵਰਕ ਦੇਖ ਰਹੇ ਹੋ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਰਹੇ ਹੋ, ਵਰਕ ਬਹੁਤ ਹੀ ਜ਼ਿਆਦਾ ਸੋਹਣਾ ਕੀਤਾ ਗਿਆ। ਇਸ ਤੋਂ ਇਲਾਵਾ ਜੋ ਨੈਕਸਟ ਕਲਰ ਹੈ ਜੀ, ਉਹ ਆਪਾਂ ਕੀਤਾ ਹੈਗਾ ਬਰਬਰੀ ਫੈਬਰਿਕ ਦੇ ਉੱਪਰ। ਇਹਦੇ ਨਾਲ ਜੋ ਇਹਦੇ ਨਾਲ ਦੁਪੱਟਾ ਤੁਸੀਂ ਦੇਖ ਰਹੇ ਹੋ, ਬਰਬਰੀ ਦਾ ਹੀ ਦੁਪੱਟਾ ਆਪਾਂ ਰੈਡੀ ਕੀਤਾ। ਸੇਮ ਪੈਟਰਨ ਆਪਾਂ ਦੁਪੱਟੇ ਦਾ ਰੱਖਿਆ ਹੋਇਆ ਜੋ ਪਹਿਲਾਂ ਤੁਹਾਨੂੰ ਦਿਖਾਇਆ ਸੀ ਉਹਦੇ ਨਾਲ। ਲੈਸ ਵਗੈਰਾ ਇਹਦੇ ਨਾਲ ਆਪਾਂ ਤੁਹਾਨੂੰ ਫਿਨਿਸ਼ਿੰਗ ਕਰਕੇ ਦੇਵਾਂਗੇ। ਇਹਦਾ ਜੋ ਸ਼ਰਟ ਹੈ, ਉਹ ਤੁਸੀਂ ਦੇਖ ਰਹੇ ਹੋ, ਉਹ ਵੀ ਬਰਬਰੀ ਫੈਬਰਿਕ ਦੇ ਉੱਪਰ ਰੈਡੀ ਕੀਤਾ। ਵਰਕ ਕਲੋਜ਼ ਤੋਂ ਦੇਖ ਸਕਦੇ ਹੋ ਤੁਸੀਂ ਭੈਣੋ। ਇਹਦਾ ਜੋ ਸੇਮ ਆਪਾਂ ਬਾਟਮ ਕਰੇਪ ਦੀ ਇਹਦੇ ਨਾਲ ਆਪਾਂ ਰੈਡੀ ਕੀਤੀ ਹੈ। ਜਿਹੜੀਆਂ ਮੇਰੀਆਂ ਭੈਣਾਂ ਹੈਂਡ ਵਰਕ ਤੋਂ ਇਲਾਵਾ ਇਹਨਾਂ ਸੂਟਾਂ ਨੂੰ ਬਣਵਾਉਣਾ ਚਾਹੁੰਦੀਆਂ ਨੇ ਸਾਡੇ ਤੋਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ, ਸਾਨੂੰ ਨੀਚੇ ਦਿੱਤੇ ਗਏ ਨੰਬਰ ਦੇ ਉੱਪਰ ਤੁਸੀਂ ਕਾਲ ਜਾਂ ਫਿਰ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਭੈਣੋ, ਜੋ ਤੁਸੀਂ ਆਪਣੇ ਬ੍ਰਾਈਡਲ ਸੂਟ ਜਾਂ ਫਿਰ ਲਹਿੰਗੇ ਜਾਂ ਫਿਰ ਸ਼ਰਾਰੇ ਗਰਾਰੇ ਜੋ ਹੈਂਡ ਵਰਕ ਜਾਂ ਫਿਰ ਆਰੀ ਵਰਕ ਜਾਂ ਫਿਰ ਮਸ਼ੀਨ ਵਰਕ ਦੇ ਉੱਪਰ ਤੁਸੀਂ ਰੈਡੀ ਕਰਵਾਉਣੇ ਹੋ, ਤਾਂ ਤੁਸੀਂ ਸਾਨੂੰ ਨੀਚੇ ਦਿੱਤੇ ਨੰਬਰ ਦੇ ਉੱਪਰ ਮੈਸੇਜ ਕਰਕੇ ਆਪਣੇ ਆਰਡਰ ਬੁੱਕ ਕਰਵਾ ਸਕਦੇ ਹੋ।